ਤੋਂ ਅਰਵਿੰਦ ਕੇਜਰੀਵਾਲ ਦੀ ਗੈਂਗਸਟਰਾਂ ਨੂੰ ਚੇਤਾਵਨੀ, ਕਿਹਾ ਇੱਕ ਹਫ਼ਤੇ ਅੰਦਰ ਪੰਜਾਬ ਛੱਡਣ ਗੈਂਗਸਟਰ, ਬੋਲੇ ਪੂਰੇ ਪੰਜਾਬ ਤੋਂ ਗੈਂਗਸਟਰਾਂ ਦਾ ਕਰਾਂਗੇ ਖਾਤਮਾ। ਤਰਨਤਾਰਨ ਜ਼ਿਮਨੀ ਚੋਣ 'ਚ ਸੀਐਮ ਮਾਨ ਦਾ ਵੱਡਾ ਐਲਾਨ, ਕਿਹਾ ਤਰਨਤਾਰਨ 'ਚ ਕੁੜੀਆਂ ਲਈ ਬਣਾਵਾਂਗੇ ਕਾਲਜ, ਕਿਹਾ ਸਾਡੀ ਸਰਕਾਰ 'ਚ ਬਿਨਾਂ ਸਿਫਾਰਿਸ਼ ਤੋਂ ਮਿਲ ਰਹੀਆਂ ਨੌਕਰੀਆਂ। ਪੰਜਾਬ ਐਸਸੀ ਕਮਿਸ਼ਨ ਅੱਗੇ ਪੇਸ਼ ਨਹੀਂ ਹੋਏ ਰਾਜਾ ਵੜਿੰਗ, ਵਕੀਲ ਅਰਸ਼ਪ੍ਰੀਤ ਖਡਿਆਲ ਨੇ ਰੱਖਿਆ ਵੜਿੰਗ ਦਾ ਪੱਖ, ਕਿਹਾ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਪੇਸ਼ ਹੋਣਗੇ ਪੰਜਾਬ ਕਾਂਗਰਸ ਪ੍ਰਧਾਨ। ਵੜਿੰਗ ਨੂੰ ਧਮਕੀ ਦੇ ਮਾਮਲੇ ਤੇ ਕਾਂਗਰਸ ਐਮਪੀ ਸੁਖਜਿੰਦਰ ਰੰਧਾਵਾ ਨੇ ਸਰਕਾਰ ਨੂੰ ਘੇਰਿਆ, ਬੋਲੇ ਇੱਕ ਲੀਡਰ ਦੀ ਸਿਕਿਉਰਿਟੀ ਨਹੀਂ ਸਗੋਂ ਪੂਰੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲੀਆ ਨਿਸ਼ਾਨ। ਗਵਰਨਰ ਨੂੰ ਮਿਲਿਆ ਆਮ ਆਦਮੀ ਪਾਰਟੀ ਦੇ ਦੋ ਸੈਨੇਟ ਮੈਂਬਰਾਂ ਦਾ ਵਫਦ, ਕਿਹਾ ਦੋ ਨੋਟੀਫਿਕੇਸ਼ਨ ਜਾਰੀ ਹੋਣ ਨਾਲ ਕੇਂਦਰ ਦੀ ਬਦਨੀਅਤ ਹੋਈ ਜਗ ਜ਼ਾਹਿਰ, ਪੰਜਾਬ ਤੋਂ ਯੂਨੀਵਰਸਿਟੀ ਖੋਹਣ ਦੀ ਕੀਤੀ ਜਾ ਰਹੀ ਕੋਸ਼ਿਸ਼। ਸਟੂਡੈਂਟ ਯੂਨੀਅਨਜ਼ ਨੇ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਬੰਦ ਦਾ ਕੀਤਾ ਐਲਾਨ, ਸੈਨੇਟ ਮਸਲੇ ਤੇ ਰੋਸ ਬਰਕਰਾਰ, ਕਿਹਾ ਕੇਂਦਰ ਦਾ ਨੋਟੀਫਿਕੇਸ਼ਨ ਹੈ ਗੁੰਮਰਾਹਕੁਨ। ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਹੋਰ ਵਧਿਆ ਰਿਮਾਂਡ, ਚੰਡੀਗੜ੍ਹ ਸੀਬੀਆਈ ਕੋਰਟ ਨੇ 5 ਦਿਨਾਂ ਦੇ ਰਿਮਾਂਡ ਤੇ ਭੇਜਿਆ। ਕੱਲ੍ਹ ਹੀ ਸੀਬੀਆਈ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਦਰਜ ਕੀਤੀ ਸੀ ਐਫਆਈਆਰ। ਵਿਚੋਲੀਆ ਕ੍ਰਿਸ਼ਨੂ ਸ਼ਾਰਦਾ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ, 9 ਦਿਨਾਂ ਦਾ ਰਿਮਾਂਡ ਖਤਮ ਹੋਣ ਤੇ ਚੰਡੀਗੜ੍ਹ ਸੀਬੀਆਈ ਕੋਰਟ 'ਚ ਕੀਤਾ ਗਿਆ ਸੀ ਪੇਸ਼। ਆਪ ਵਿਧਾਇਕ ਪਠਾਨ ਮਾਜਰਾ ਨੂੰ ਪਟਿਆਲਾ ਕੋਰਟ 'ਚ ਪੇਸ਼ ਹੋਣ ਦੇ ਹੁਕਮ, 12 ਨਵੰਬਰ ਤੱਕ ਪੇਸ਼ ਹੋਣ ਦਾ ਨੋਟਿਸ ਜਾਰੀ, ਜੇ ਨਾ ਆਏ ਪਠਾਨ ਮਾਜਰਾ ਤਾਂ ਐਲਾਨਿਆ ਜਾਏਗਾ ਭਗੌੜਾ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਦੇ ਹਾਂ bikram singh majithia ਨਾਲ ਜੁੜੀ ਖਬਰ ਤੋਂ। bikram singh majithia ਦੀ ਜ਼ਮਾਨਤ ਤੇ ਅੱਜ ਫੈਸਲਾ ਨਹੀਂ ਆਇਆ, ਹੁਣ ਕੱਲ ਵੀ ਇਸ ਮਾਮਲੇ ਤੇ ਸੁਣਵਾਈ ਹਾਈ ਕੋਰਟ ਦੇ ਵਿੱਚ ਜਾਰੀ ਰਹੇਗੀ। ਮਜੀਠੀਆ ਦੀ ਜ਼ਮਾਨਤ ਤੇ ਕੱਲ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ। ਅੱਜ ਕੇਸ ਲੱਗਿਆ ਸੀ, ਹੀਅਰਿੰਗ ਹੋਈ, ਪਰ ਉਸ ਨੂੰ ਕੱਲ ਲਈ ਅੱਗੇ ਕੰਟੀਨਿਊ ਕਰ ਦਿੱਤਾ ਗਿਆ, ਯਾਨੀ ਕੱਲ ਵੀ ਜ਼ਮਾਨਤ ਅਰਜ਼ੀ ਤੇ ਬਹਿਸ ਹੋਏਗੀ, ਸੁਣਵਾਈ ਹੋਏਗੀ ਔਰ ਕੱਲ ਜ਼ਮਾਨਤ ਤੇ ਅਦਾਲਤ ਕੋਈ ਨਾ ਕੋਈ ਫੈਸਲਾ ਵੀ ਦੇ ਸਕਦੀ ਹੈ ਜਾਂ ਹੋ ਸਕਦਾ ਹੈ ਕਈ ਵਾਰੀ ਫੈਸਲਾ ਰਿਜ਼ਰਵ ਰੱਖ ਲਿਆ ਜਾਂਦਾ ਹੈ, ਪਰ ਕੱਲ ਦਾ ਦਿਨ ਵੀ ਸੁਣਵਾਈ ਬਿਕਰਮ ਮਜੀਠੀਆ ਦੀ ਜ਼ਮਾਨਤ ਮਾਮਲੇ ਤੇ ਚੱਲੇਗੀ।
ਤੇ DIG Harcharan Singh Bhullar 5 ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤੇ ਗਏ ਨੇ। ਕੋਰਟ ਨੇ CBI ਨੂੰ 5 ਦਿਨ ਦਾ ਰਿਮਾਂਡ ਦਿੱਤਾ ਹੈ ਹਰਚਰਨ ਸਿੰਘ ਭੁੱਲਰ ਦਾ। ਚੰਡੀਗੜ੍ਹ CBI court ਦੇ ਵਿੱਚ ਅੱਜ ਭੁੱਲਰ ਦੀ ਪੇਸ਼ੀ ਹੋਈ ਸੀ। ਰਿਮਾਂਡ ਖਤਮ ਹੋਣ ਤੋਂ ਬਾਅਦ ਦੁਬਾਰਾ ਪੇਸ਼ ਕੀਤਾ ਗਿਆ ਸੀ। ਪਹਿਲਾਂ ਵੀ 5 ਦਿਨ ਦਾ ਰਿਮਾਂਡ ਸੀ। ਰਿਮਾਂਡ ਖਤਮ ਹੋਇਆ, ਕੋਰਟ 'ਚ ਦੁਬਾਰਾ ਪੇਸ਼ ਕੀਤਾ ਗਿਆ ਤਾਂ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ 5 ਦਿਨ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਗਿਆ।
ਜ਼ਿਲ੍ਹਾ ਅਦਾਲਤ ਦੇ ਵਿੱਚ ਅੱਜ ਹਰਚਰਨ ਸਿੰਘ ਭੁੱਲਰ ਦਾ 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ, ਜਿਹਦੇ ਵਿੱਚ 5 ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਸੀਬੀਆਈ ਨੇ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਇੱਕ ਅਹਿਮ ਦੱਸੀ ਗਈ ਸੀ, ਕਿਉਂਕਿ ਸੀਬੀਆਈ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਜਿਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੀ ਵੀ ਪ੍ਰਾਪਰਟੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਕਿ ਜਿਹੜੇ ਪ੍ਰਾਪਰਟੀਆਂ ਨੇ ਜਾਂ ਫਿਰ ਹੋਰ ਚੀਜ਼ਾਂ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ, ਕਈ ਚੀਜ਼ਾਂ ਦੇ ਵਿੱਚ ਇਹਦਾ ਜਿਹੜਾ ਰਿਮਾਂਡ ਹੈ ਉਹ ਲਿਆ ਗਿਆ ਹੈ। ਤੇ ਸਾਡੇ ਨਾਲ ਜਿਹੜੇ ਐਡਵੋਕੇਟਸ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ। HS Dhanoa ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਧਨੋਆ ਸਾਹਿਬ, ਅੱਜ ਕਈ ਗਰਾਊਂਡਸ ਤੇ ਜਿਹੜੀ ਇਹ ਗੱਲਬਾਤ ਕੀਤੀ ਗਈ ਹੈ, ਕਿਹੜੇ ਕਿਹੜੇ ਗਰਾਊਂਡ?
ਸਰ, ਸਾਡਾ ਉੱਥੇ ਆ ਜੀ ਨਾ।
ਚਲੋ ਦੱਸੋ
ਸਰ, ਸਾਡਾ ਅੱਜ ਪ੍ਰਾਇਮਰੀਲੀ ਇਹੀ ਗਰਾਊਂਡ ਸੀਗਾ ਜੋ ਅੱਜ ਸਾਡਾ ਬੇਲ ਦਾ ਗਰਾਊਂਡ ਸੀਗਾ।
ਜੀ।
ਪ੍ਰਾਇਮਰੀਲੀ ਇਹੀ ਗਰਾਊਂਡ ਸੀਗਾ ਕਿ ਡਿਊਅਲ FIR ਨਾ ਸਾਡੇ ਤੇ ਕੀਤੀ ਜਾਵੇ। ਆਲਰੇਡੀ ਪੰਜਾਬ ਵਿਜੀਲੈਂਸ ਸਾਡੇ ਤੇ FIR ਕਰ ਚੁੱਕੀ ਹੈ, ਅਰੈਸਟ ਪੈ ਚੁੱਕੀ ਹੈ ਤੇ ਇਹਨਾਂ ਨੂੰ ਪਰਿਵਾਰ ਨੂੰ ਇੰਟੀਮੇਸ਼ਨ ਕਰ ਦਿੱਤੀ ਗਈ ਹੈ। ਵਾਈ ਦੀ ਡਿਊਅਲ FIR? ਇੱਕ ਇੱਕ ਆਫੈਂਸ ਲਈ ਦੋ ਦੋ FIR ਕਿਉਂ ਕੀਤੀਆਂ ਜਾ ਰਹੀਆਂ?
ਠੀਕ ਹੈ,
ਇਸ ਗੱਲ ਤੇ ਰਿਮਾਂਡ ਨੂੰ ਅਪੋਜ਼ ਕੀਤਾ ਗਿਆ ਸੀ ਸਰ।
ਠੀਕ ਹੈ। ਤੇ ਸਰ, ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਗੱਲ ਕੀਤੀ ਗਈ, ਕਿਉਂਕਿ ਵਿਜੀਲੈਂਸ ਵੱਲੋਂ ਵੀ ਜਿਹੜਾ ਹੈਗਾ ਪ੍ਰੋਡਕਸ਼ਨ ਵਾਰੰਟ ਤੇ ਗੱਲ ਕੀਤੀ ਗਈ ਹੈ।
ਸਰ, ਗਰਾਊਂਡਸ ਆਫ ਅਰੈਸਟ ਤੇ ਗੱਲ ਕੀਤੀ ਗਈ ਸੀ। ਇਸ ਗੱਲ ਤੇ ਰਿਮਾਂਡ ਮੰਗਿਆ ਗਿਆ ਸੀ ਕਿ ਬਾਹਰ ਆ ਕੇ ਇਹ ਪ੍ਰਾਪਰਟੀਆਂ ਵੇਚ ਸਕਦੇ ਨੇ, ਤੋਂ ਰਿਕੁਐਸਟ ਕੀਤੀ ਕਿ he is already in custody, ਉਹ ਬਾਹਰ ਆ ਕੇ ਕੀ ਪ੍ਰਾਪਰਟੀਆਂ ਵੇਚਣਗੇ?
ਬਿਲਕੁਲ
ਤੇ ਆਲਰੇਡੀ ਵਿਜੀਲੈਂਸ ਇਹਨਾਂ ਦੇ ਪ੍ਰੋਡਕਸ਼ਨ ਆਪਣਾ ਅਰੈਸਟ ਪਾ ਚੁੱਕੀ ਹੈ ਤੇ ਉੱਥੇ ਇਹਨਾਂ ਦੇ CBI ਦੇ PP ਨੇ ਬਿਆਨ ਦਿੱਤਾ ਹੋਇਆ ਤੇ
ਬਿਲਕੁਲ ਜੀ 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 ਜੀ। ਤੇ ਸਰ, ਉਹ ਹੁਣ 5 ਦਿਨ ਦਾ ਰਿਮਾਂਡ ਅਪਰੂਵ ਕੀਤਾ ਗਿਆ।
5 ਦਿਨ ਦਾ ਰਿਮਾਂਡ 11 ਨੂੰ ਪੇਸ਼ ਕਰਨਗੇ।
ਤੇ ਹੁਣ ਜ਼ਿਕਰ ਕਰਦੇ ਆ ਪੰਜਾਬ ਕਾਂਗਰਸ ਦਾ, ਜੋ ਆਏ ਦਿਨ ਕਿਸੇ ਨਾ ਕਿਸੇ ਵਿਵਾਦ 'ਚ ਉਲਝਦੀ ਜਾ ਰਹੀ ਹੈ। ਹਲੇ ਰਾਜਾ ਵੜਿੰਗ ਵੱਲੋਂ ਕੀਤੀਆਂ ਟਿੱਪਣੀਆਂ ਦਾ ਵਿਵਾਦ ਰੁਕਿਆ ਨਹੀਂ ਸੀ ਕਿ ਕਾਂਗਰਸ ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਇੱਕ ਹੋਰ ਨਵੇਂ ਵਿਵਾਦ 'ਚ ਘਿਰ ਗਈ। ਤੇ ਉਹ ਹੈ ਪ੍ਰਚਾਰ ਦੌਰਾਨ ਸਟੇਜ ਤੇ ਲਾਇਆ ਗਿਆ ਪੋਸਟਰ। ਇਸ ਪੋਸਟਰ 'ਚ ਨੌਵੀਂ ਪਾਤਸ਼ਾਹੀ ਤੇ ਭਾਈ ਜੈਤਾ ਜੀ ਦਾ ਅਪਮਾਨ ਕਰਨ ਦੇ ਇਲਜ਼ਾਮ ਲੱਗੇ, ਕਿਉਂਕਿ ਗੁਰੂ ਜੀ ਦੀ ਤਸਵੀਰ ਦੇ ਉੱਪਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਾਈਆਂ ਗਈਆਂ। ਸੁਖਬੀਰ ਬਾਦਲ ਨੇ ਇਸ ਤੇ ਸਵਾਲ ਚੱਕਦਿਆਂ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਲਈ ਲਾਈ ਸਟੇਜ ਉੱਪਰ ਲੱਗੇ ਬੈਨਰ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਾਉਣੀਆਂ ਬੇਹੱਦ ਬੱਜਰ ਗੁਨਾਹ ਹੈ। ਇਸ ਕਰਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ। ਕਾਂਗਰਸ ਪਾਰਟੀ ਇਸ ਗੁਨਾਹ ਲਈ ਸਮੁੱਚੇ ਸਿੱਖ ਪੰਥ ਤੋਂ ਮਾਫੀ ਮੰਗੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਸਾਬਕਾ ਗ੍ਰਹਿ ਮੰਤਰੀ ਦੇ ਰੰਗ ਨੂੰ ਲੈ ਕੇ ਕੀਤੀ ਟਿੱਪਣੀ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਵਿਰੋਧ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਸੀ। ਤੇ ਸਵਾਲ ਉੱਠ ਰਹੇ ਨੇ ਕਿ ਕੀ ਕਾਂਗਰਸ ਹੁਣ ਇਸ ਗੁਨਾਹ ਲਈ ਵੀ ਮਾਫੀ ਮੰਗੇਗੀ? ਤੇ ਉਧਰ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਬਿਆਨ ਨੂੰ ਲੈ ਕੇ ਰਾਜਾ ਵੜਿੰਗ ਪੰਜਾਬ ਐਸਸੀ ਕਮਿਸ਼ਨ ਦੇ ਸਾਹਮਣੇ ਪੇਸ਼ ਨਹੀਂ। ਰਾਜਾ ਵੜਿੰਗ ਦੀ ਜਗ੍ਹਾ ਉਹਨਾਂ ਦੇ ਵਕੀਲ ਅਰਸ਼ਪ੍ਰੀਤ ਖਡਿਆਲ ਨੇ ਉਹਨਾਂ ਦਾ ਪੱਖ ਰੱਖਿਆ ਤੇ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਪੇਸ਼ ਹੋਣਗੇ।
ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ। In detail, all the questions will be answered, all the queries, all the concerns will be addressed.
ਗੌਰਤਲਬ ਹੈ ਕਿ ਰਾਜਾ ਵੜਿੰਗ ਨੇ ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ ਦੌਰਾਨ ਇੱਕ ਚੋਣ ਰੈਲੀ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਕਥਿਤ ਰੂਪ ਨਾਲ ਇੱਕ ਜਾਤੀਵਾਦੀ ਟਿੱਪਣੀ ਕੀਤੀ ਸੀ। ਉਸ ਤੋਂ ਬਾਅਦ ਐਸਸੀ ਕਮਿਸ਼ਨ ਨੇ ਉਹਨਾਂ ਨੂੰ 6 ਨਵੰਬਰ ਨੂੰ ਪੇਸ਼ ਹੋਣ ਦੇ ਲਈ ਨੋਟਿਸ ਜਾਰੀ ਕੀਤਾ ਸੀ। ਹਾਲਾਂਕਿ ਰਾਜਾ ਵੜਿੰਗ ਨੇ ਇਸ ਪੂਰੇ ਮਾਮਲੇ 'ਚ ਮਾਫੀ ਮੰਗਦੇ ਹੋਏ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ। ਇਸ ਮਾਮਲੇ 'ਚ ਉਹਨਾਂ ਦੇ ਖਿਲਾਫ ਕਪੂਰਥਲਾ ਦੇ ਪੁਲਿਸ ਥਾਣੇ 'ਚ FIR ਵੀ ਦਰਜ ਕੀਤੀ ਗਈ ਹੈ। ਤੇ ਸਾਬਕਾ ਮੰਤਰੀ ਤੇ ਕੀਤੀ ਟਿੱਪਣੀ ਨੂੰ ਲੈ ਕੇ ਫਸੇ ਐਮਪੀ ਰਾਜਾ ਵੜਿੰਗ ਨੂੰ ਹੁਣ ਜਾਨਲੇਵਾ ਧਮਕੀ ਆਈ ਹੈ। ਪਾਕਿਸਤਾਨ ਬੈਠੇ ਗੈਂਗਸਟਰਾਂ ਵੱਲੋਂ ਰਾਜਾ ਵੜਿੰਗ ਤੇ ਉਹਨਾਂ ਦੇ ਪਰਿਵਾਰ ਨੂੰ WhatsApp ਜ਼ਰੀਏ ਧਮਕੀ ਭਰੀਆਂ ਕਾਲਸ ਤੇ ਮੈਸੇਜਸ ਕੀਤੇ ਗਏ। 31 ਅਕਤੂਬਰ ਨੂੰ ਮਿਲੀ ਧਮਕੀ 'ਚ ਕਿਹਾ ਗਿਆ ਕਿ ਰਾਜੇ ਤੇ ਉਸਦੇ ਪਰਿਵਾਰ ਨੂੰ ਖਤਮ ਕਰਨਾ ਹੀ ਹੈ। ਉੱਥੇ ਕਾਂਗਰਸ ਦੇ ਸੀਨੀਅਰ ਆਗੂ ਰਾਜਵੀਰ ਭੁੱਲਰ ਨੂੰ ਵੀ ਧਮਕਾਇਆ ਗਿਆ, ਜਿਸ ਤੋਂ ਬਾਅਦ ਰਾਜਵੀਰ ਵੱਲੋਂ ਤਰਨਤਾਰਨ ਥਾਣੇ 'ਚ ਪਾਕਿਸਤਾਨ ਬੇਸਡ ਗੈਂਗਸਟਰ ਰਿੰਦਾ ਤੇ ਉਸਦੇ ਸਾਥੀਆਂ ਦੇ ਖਿਲਾਫ FIR ਦਰਜ ਕਰਵਾਈ ਗਈ ਹੈ ਤੇ SSP ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਗਿਆ ਹੈ, ਪਰ ਇਸ ਧਮਕੀ ਨੂੰ ਰਾਜਾ ਵੜਿੰਗ ਦੇ ਪ੍ਰਚਾਰ ਦੌਰਾਨ ਦਿੱਤੇ ਬਿਆਨ ਨਾਲ ਜੋੜਿਆ ਜਾ ਰਿਹਾ ਹੈ, ਜਿਸ 'ਚ ਉਹਨਾਂ ਕਿਹਾ ਸੀ ਕਿ ਚੋਣਾਂ 'ਚ ਗੈਂਗਸਟਰ ਫੋਨ ਕਰਦੇ ਨੇ, ਫਿਰੌਤੀਆਂ ਮੰਗਦੇ ਨੇ ਤੇ ਲੋਕਾਂ ਨੂੰ ਧਮਕਾਉਂਦੇ ਨੇ। ਤੇ ਰਾਹੁਲ ਗਾਂਧੀ ਵੱਲੋਂ ਦਿਖਾਈ ਗਈ ਫਰਜ਼ੀ ਵੋਟਰ ਲਿਸਟ ਦੇ ਵਿੱਚ ਸੋਨੀਪਤ ਦੇ ਕਈ ਵੋਟਰਸ ਦਾ ਨਾਮ ਆਇਆ, ਜਿਨ੍ਹਾਂ ਦੇ ਪਰਿਵਾਰ ਹੁਣ ਸਾਹਮਣੇ ਆਏ। ਇਹਨਾਂ ਵੋਟਰਾਂ 'ਚ ਇੱਕ ਨਾਮ ਸੀ ਅਕਬਰਪੁਰ ਬਰੋਟਾ ਦੀ ਅੰਜੂ ਦਾ, ਜਿਸ ਦਾ ਕਹਿਣਾ ਹੈ ਕਿ ਪਛਾਣ ਪੱਤਰ 'ਚ ਉਸਨੇ 2022 ਦੀ ਪੰਚਾਇਤ ਚੋਣ ਤੋਂ ਬਾਅਦ ਵਿਧਾਨ ਸਭਾ ਚੋਣਾਂ 'ਚ ਕੋਈ ਵੋਟ ਹੀ ਨਹੀਂ ਪਾਈ।
मेरी बहन का नाम अंजू है। फोटो थी, लेकिन अब जो 2024 की आप बता रहे हो उसमें मेरी बहन की फोटो नहीं है, बाकी सब सेम है।
वो वोट डालने आई थी विधानसभा चुनाव में?
नहीं, 2024 में नहीं आई, 22 में आई थी।
ਉੱਥੇ ਹੀ ਇਸ ਪਿੰਡ ਦੀ ਇੱਕ ਹੋਰ ਵੋਟ ਸਰੋਜ ਦੇ ਨਾਮ ਤੇ ਬਣੀ ਸੀ, ਪਰ ਉਸਦੇ ਪਰਿਵਾਰ ਦਾ ਕਹਿਣਾ ਹੈ ਕਿ ਸਰੋਜ ਦੇ ਵਿਆਹ ਨੂੰ 2 ਦਹਾਕੇ ਹੋ ਚੁੱਕੇ ਨੇ ਤੇ ਉਹ ਆਪਣੇ ਸਹੁਰੇ ਘਰ ਵੋਟ ਪਾਉਂਦੀ ਹੈ, ਨਾ ਕਿ ਇੱਥੇ।
अब की बार चुनाव हुए विधानसभा में वोट डालने आई थी?
नहीं जी।
क्यों नहीं आई थी, क्या हो गया?
वहाँ पे बने हुए थे इनके बेबाने।
बड़े।
शादी हो गई है?
हाँ जी।
कब हुई थी शादी?
शादी 2001 है।
ਅਜਿਹੇ ਹੋਰ ਵੋਟਰਸ ਦਾ ਵੀ ਰਿਐਲਿਟੀ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਘਰ ਦੇ ਮੈਂਬਰਾਂ ਦੇ ਨਾਮ ਤੇ ਬਣੀਆਂ ਵੋਟਾਂ ਦੀ ਕੋਈ ਜਾਣਕਾਰੀ ਨਹੀਂ ਤੇ ਕੇਂਦਰ ਤੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਬੀਤੇ ਦਿਨੀ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਸੀ ਕਿ ਹਰਿਆਣਾ 'ਚ ਹਰ 8 ਵੋਟਰਾਂ ਪਿੱਛੇ ਇੱਕ ਨਕਲੀ ਵੋਟਰ ਹੈ। ਤੇ ਰਾਹੁਲ ਗਾਂਧੀ ਵੱਲੋਂ ਲਾਏ ਇਲਜ਼ਾਮਾਂ ਤੋਂ ਬਾਅਦ ਹੁਣ ਬ੍ਰਾਜ਼ੀਲੀਅਨ ਮਾਡਲ ਵੀ ਸਾਹਮਣੇ ਆਈ ਹੈ ਤੇ ਰਾਹੁਲ ਦੇ ਉਲਟ ਕੁਝ ਹੋਰ ਹੀ ਬਿਆਨ ਜਾਰੀ ਕਰ ਰਹੀ।
Demais. Não, vou contar.
Video ਜਾਰੀ ਕਰ ਇਸ ਮਹਿਲਾ ਨੇ ਕਿਹਾ ਕਿ ਉਸ ਦਾ ਭਾਰਤ ਦੀ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਦੀ ਤਸਵੀਰ ਨੂੰ ਕਿਸੇ ਨੇ ਸਟਾਕ ਇਮੇਜ ਤੋਂ ਖਰੀਦਿਆ ਤੇ ਤਸਵੀਰ ਦਾ ਇਸਤੇਮਾਲ ਕੀਤਾ ਗਿਆ।
Gente, contar pra vocês uma fofoca, vocês vão rir demais. Não, vou contar fofoca. Gente, estão usando uma foto minha, antiga. Minha foto é velha, tá? Ela tava novinha na foto, devia ter uns 20 anos, 18 anos. Estão usando a foto minha pra fazer, eu não sei se é uma eleição, alguma coisa de voto que tem que votar.
ਲਰਿਸਾ ਨਾਮ ਦੀ ਇਸ ਮਹਿਲਾ ਦਾ ਕਹਿਣਾ ਹੈ ਕਿ ਫਿਲਹਾਲ ਉਹ ਮਾਡਲਿੰਗ ਦੇ ਪੇਸ਼ੇ ਤੋਂ ਦੂਰ ਹੈ ਤੇ ਉਹ ਕਦੇ ਵੀ ਭਾਰਤ ਨਹੀਂ ਆਈ।
Saber sobre esse trem, ligou lá no salão, no meu emprego, querendo conversar comigo pra entrevista, aí eu não respondi, falei pra Tatá não passar meu número e tal, o cara achou meu Instagram, me chamou no Instagram. Agora uma outra pessoa que não tem nada a ver com o assunto, uma amiga minha de outra cidade, me manda uma foto, vou colocar aqui pra vocês, aqui embaixo pra vocês verem.
ਜ਼ਿਕਰ ਹੋਇਆ ਕਿ ਬੀਤੇ ਦਿਨੀ ਰਾਹੁਲ ਗਾਂਧੀ ਨੇ ਚੋਣਾਂ 'ਚ ਵੋਟਾਂ ਦੀਆਂ ਗੜਬੜੀਆਂ ਦੇ ਦੋਸ਼ ਲਾਉਂਦੇ ਹੋਏ ਇਸ ਬ੍ਰਾਜ਼ੀਲੀਅਨ ਮਾਡਲ ਦੀ ਫੋਟੋ ਦਾ ਇਸਤੇਮਾਲ ਕੀਤਾ ਸੀ ਤੇ ਕਿਹਾ ਸੀ ਕਿ ਇਸ ਲੜਕੀ ਦੀ ਆਈਡੀ ਤੇ 10 ਬੂਥਾਂ ਤੇ 22 ਵਾਰ ਵੋਟ ਪਾਈ ਗਈ ਹੈ। ਤੇ ਜ਼ਿਕਰ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਦਾ। ਸੈਨੇਟ ਮਸਲੇ ਨੂੰ ਲੈ ਕੇ ਭਾਵੇਂ ਭੁੱਖ ਹੜਤਾਲ ਖਤਮ ਹੋ ਗਈ ਹੈ, ਪਰ ਕੇਂਦਰ ਦੇ ਫੈਸਲੇ ਤੋਂ ਵਿਦਿਆਰਥੀ ਹਾਲੇ ਵੀ ਨਾਖੁਸ਼ ਨੇ। ਤੇ ਹੁਣ ਵਿਦਿਆਰਥੀਆਂ ਨੇ 10 ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰਕੇ ਵਿਰੋਧ ਜਤਾਉਣ ਦਾ ਐਲਾਨ ਕਰ ਦਿੱਤਾ ਹੈ। ਯੂਨੀਵਰਸਿਟੀ ਸਟੂਡੈਂਟਸ ਨੇ ਕੇਂਦਰ ਦੇ ਨੋਟੀਫਿਕੇਸ਼ਨ ਨੂੰ ਗੁੰਮਰਾਹਕੁਨ ਦੱਸਦਿਆਂ ਇਸ ਨੂੰ ਆਪਣੇ ਫਾਇਦੇ ਦਾ ਸੌਦਾ ਦੱਸਿਆ।
ਨਹੀਂ ਆਇਆ, ਉਵੇਂ ਦਾ ਉਵੇਂ ਹੀ ਆ। ਸੈਨੇਟ ਇਹਨਾਂ ਨੇ ਰੱਦ ਕੀਤੀ ਹੋਈ ਹੈ। 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਅਸੀਂ ਬੰਦ ਕਰਕੇ ਸੈਂਟਰ ਗਵਰਨਮੈਂਟ ਨੂੰ ਦੱਸਾਂਗੇ ਕਿ ਪੰਜਾਬ ਦੇ ਲੋਕ, ਪੰਜਾਬ ਯੂਨੀਵਰਸਿਟੀ ਦੇ ਲੋਕ ਇਸ ਯੂਨੀਵਰਸਿਟੀ ਨੂੰ ਹੱਥੋਂ ਜਾਣ ਨਹੀਂ ਦੇਣਗੇ ਜੀ।
ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸਰਕਾਰ ਦੀ ਚਾਲ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਨੋਟੀਫਿਕੇਸ਼ਨ ਦੀ ਆੜ 'ਚ ਯੂਨੀਵਰਸਿਟੀ ਨੂੰ ਹੱਥੋਂ ਨਹੀਂ ਜਾਣ ਦਿੱਤਾ ਜਾਏਗਾ।
ਦੇਖੋ, ਉਹ ਸੈਂਟਰ ਗਵਰਨਮੈਂਟ ਨੇ ਸਾਡੇ ਵਾਸਤੇ ਕੋਈ ਨੋਟੀਫਿਕੇਸ਼ਨ ਨਹੀਂ ਕੱਢਿਆ, ਉਹ ਉਹਨਾਂ ਨੇ ਆਪਣੀ ਸਹੂਲਤ ਵਾਸਤੇ ਜਿਹੜੀ ਚੇਂਜ ਕੀਤੀ ਹੈ। ਉਹਦੇ ਵਿੱਚ ਸਿਰਫ ਇਹ ਹੋਇਆ ਹੈ ਕਿ ਜਿਹੜਾ ਪਹਿਲਾ ਨੋਟੀਫਿਕੇਸ਼ਨ ਸੀ, ਉਹ ਇਮੀਡੀਏਟਲੀ ਨੋਟੀਫਿਕੇਸ਼ਨ ਇਸ਼ੂ ਹੁੰਦੇ ਹੀ ਲਾਗੂ ਹੋਣਾ ਸੀ। ਹੁਣ ਸਿਰਫ ਇੱਕ ਲਾਈਨ ਚੇਂਜ ਹੋਈ ਹੈ ਕਿ ਉਹ ਨੋਟੀਫਿਕੇਸ਼ਨ ਉਦੋਂ ਲਾਗੂ ਹੋਊਗਾ ਜਦੋਂ ਸੈਂਟਰ ਗਵਰਨਮੈਂਟ ਅਗਲੀ ਡੇਟ ਦੇਊਗੀ।
ਜ਼ਿਕਰ ਹੋ ਗਿਆ ਕਿ ਕੇਂਦਰ ਸਰਕਾਰ ਨੇ 59 ਸਾਲ ਪੁਰਾਣੀ ਯੂਨੀਵਰਸਿਟੀ ਦੀ ਸੈਨੇਟ ਦੇ 91 ਮੈਂਬਰਾਂ ਨੂੰ ਘਟਾ ਕੇ 31 ਤੇ ਸਿੰਡੀਕੇਟ ਦੇ 27 ਮੈਂਬਰਾਂ ਨੂੰ ਘਟਾ ਕੇ 17 ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪਰ ਵਿਦਿਆਰਥੀਆਂ ਸਮੇਤ ਸਿਆਸੀ ਆਗੂਆਂ ਦੇ ਕਰੜਾ ਵਿਰੋਧ ਜਤਾਉਣ ਤੋਂ ਬਾਅਦ ਸਰਕਾਰ ਨੇ ਇਸ ਫੈਸਲੇ ਨੂੰ ਹੋਲਡ ਤੇ ਪਾ ਦਿੱਤਾ ਹੈ।
ਤੇ ਹੁਣ ਜ਼ਿਕਰ ਪਰਾਲੀ ਦਾ। ਸੰਗਰੂਰ ਦੇ ਪਿੰਡ ਲੱਡੀ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਪਹੁੰਚੀ ਪੁਲਿਸ ਨੂੰ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ। ਖੇਤਾਂ ਵੱਲੋਂ ਅੱਗੇ ਵਧਦੀ ਪੁਲਿਸ ਦੀ ਗੱਡੀ ਨੂੰ ਪਹਿਲਾਂ ਤਾਂ ਕਿਸਾਨਾਂ ਨੇ ਆਪਣੇ ਦੁਪਹੀਆ ਵਾਹਨ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਮੁਲਾਜ਼ਮਾਂ ਨੇ ਵਾਹਨ ਚੱਕ ਕੇ ਖੇਤਾਂ 'ਚ ਮਾਰੇ ਤੇ ਪੁਲਿਸ ਨੂੰ ਨਾ ਰੁਕਦਾ ਦੇਖ ਕੇ ਕਿਸਾਨ ਗੱਡੀ ਅੱਗੇ ਲੇਟ ਗਏ ਤੇ ਉੱਥੇ ਹੀ ਧਰਨਾ ਲਾ ਦਿੱਤਾ।
ਜਿਹੜਾ ਪੁਲਿਸ ਦਾ ਕੰਮ ਹੈ ਉਹ ਉੱਥੇ ਕੰਮ ਕਰੇ, ਜਿਵੇਂ ਕਿ ਸਰੇਆਮ ਚਿੱਟੇ ਨਾਲ ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹਨਾਂ ਤੇ ਕਾਰਵਾਈਆਂ ਕਰੇ। ਕਿਸਾਨ ਨੂੰ ਇਹ ਦੋਸ਼ੀ ਠਹਿਰਾ ਕੇ ਉਹ ਤੇ ਕਾਰਵਾਈਆਂ ਕਰਨ ਦੇ ਲਈ ਖੇਤਾਂ ਦੇ ਵਿੱਚੋਂ ਚੱਕ ਚੱਕ ਲਿਜਾਇਆ ਜਾ ਰਿਹਾ ਹੈ।
ਇਸ ਦੌਰਾਨ ਪੁਲਿਸ ਨੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨਾਂ ਵੱਲੋਂ ਹੱਥ ਜੋੜ ਕੇ ਮੁਲਾਜ਼ਮਾਂ ਨੂੰ ਘੇਰਾ ਪਾਇਆ ਗਿਆ। ਕਿਸਾਨਾਂ ਨੇ ਇਲਜ਼ਾਮ ਲਾਇਆ ਕਿ ਜਬਰੀ ਉਹਨਾਂ ਨੂੰ ਖੇਤਾਂ 'ਚੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਸਿਰ ਤੋੜ ਮਿਹਨਤ ਕਰਕੇ ਇਸ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਅੱਜ ਇਹੀ ਕਿਸਾਨ ਮਜ਼ਦੂਰ ਉਹਨਾਂ ਨੂੰ ਦੋਸ਼ੀ ਲੱਗ ਰਹੇ ਨੇ।
ਦੱਸ ਦਈਏ ਕਿ ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਦੀ ਗਿਣਤੀ 2500 ਤੋਂ ਪਾਰ ਹੋ ਚੁੱਕੀ ਹੈ ਤੇ ਸੰਗਰੂਰ 'ਚ ਮਾਮਲੇ 500 ਦੇ ਕਰੀਬ ਨੇ। ਲਗਾਤਾਰ ਵਧਦੇ ਪ੍ਰਦੂਸ਼ਣ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਕਿਸਾਨ ਇਸ ਨੂੰ ਆਪਣੀ ਮਜਬੂਰੀ ਦੱਸ ਰਹੇ ਨੇ। ਤੇ ਹੁਣ ਜ਼ਿਕਰ ਮਹਿਲਾ ਵਿਸ਼ਵ ਕੱਪ ਜਿੱਤਣ ਵਾਲੀ ਕ੍ਰਿਕਟ ਟੀਮ ਦਾ। ਇਹ ਖਿਤਾਬ ਜਿੱਤਣ ਵਾਲੀ ਭਾਰਤੀ ਟੀਮ ਨੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਨਵੀਂ ਦਿੱਲੀ ਸਥਿਤ ਰਾਸ਼ਟਰਪਤੀ ਭਵਨ 'ਚ ਹੋਈ, ਜਿੱਥੇ ਰਾਸ਼ਟਰਪਤੀ ਨੇ ਟੀਮ ਇੰਡੀਆ ਨੂੰ ਜਿੱਤ ਦੀ ਵਧਾਈ ਦਿੱਤੀ ਤੇ ਕਿਹਾ ਕਿ ਉਹ ਨੌਜਵਾਨ ਪੀੜ੍ਹੀ, ਖਾਸ ਕਰ ਲੜਕੀਆਂ ਦੇ ਲਈ ਆਦਰਸ਼ ਬਣ ਗਈਆਂ ਨੇ।
आप सबको बहुत बहुत बधाई। देश विदेश के कोने कोने में करोड़ों इंडियंस आपकी विजय का उत्सव मना रहे हैं। आज वर्ल्ड इंडिया के साथ मिलके पूरा उत्सव मना रहे हैं।
ਭਾਰਤੀ ਕੈਪਟਨ ਹਰਮਨਪ੍ਰੀਤ ਕੌਰ ਨੇ ਰਾਸ਼ਟਰਪਤੀ ਨੂੰ ਖਿਡਾਰੀਆਂ ਦੀ ਸਿਗਨੇਚਰ ਹੋਈ ਜਰਸੀ ਭੇਂਟ ਕੀਤੀ। ਕੈਪਟਨ ਨੇ ਵਿਸ਼ਵ ਕੱਪ ਟਰਾਫੀ ਹੱਥਾਂ 'ਚ ਲੈ ਕੇ ਰਾਸ਼ਟਰਪਤੀ ਦੇ ਨਾਲ ਤਸਵੀਰਾਂ ਵੀ ਖਿਚਵਾਈਆਂ। ਇਸ ਦੇ ਨਾਲ ਹੀ ਪੂਰੀ ਟੀਮ ਵੀ ਰਾਸ਼ਟਰਪਤੀ ਦੇ ਨਾਲ ਫੋਟੋ ਸੈਸ਼ਨ 'ਚ ਨਜ਼ਰ ਆਈ। ਤੇ ਵਰਲਡ ਕੱਪ ਜੇਤੂ ਟੀਮ ਵੱਲੋਂ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਦਾ ਵੀਡੀਓ ਅੱਜ ਜਾਰੀ ਕੀਤਾ ਗਿਆ। ਪੀਐਮ ਨੇ ਸਾਰੇ ਖਿਡਾਰੀਆਂ ਤੋਂ ਟੂਰਨਾਮੈਂਟ ਤੇ ਉਹਨਾਂ ਦੇ ਅਨੁਭਵ ਨਾਲ ਜੁੜੇ ਸਵਾਲ ਕੀਤੇ। ਹਰਲੀਨ ਦਿਓਲ ਨੇ ਮੋਦੀ ਤੋਂ ਗਲੋਇੰਗ ਸਕਿਨ ਦਾ ਰਾਜ਼ ਪੁੱਛਿਆ, ਇਸ ਤੇ ਪੀਐਮ ਹੱਸ ਪਏ।
सर, मेरे को आपकी स्किन केयर रूटीन पूछनी है। आप बहुत ग्लो करते हो सर।
ਪੀਐਮ ਨੇ ਦੀਪਤੀ ਸ਼ਰਮਾ ਤੋਂ ਹਨੂਮਾਨ ਜੀ ਦੇ ਟੈਟੂ ਦੇ ਬਾਰੇ ਜਾਣਨਾ ਚਾਹਿਆ। ਇਹ ਵੀ ਕਿਹਾ ਕਿ ਤੁਸੀਂ ਇੰਸਟਾਗ੍ਰਾਮ ਤੇ ਜੈ ਸ਼੍ਰੀ ਰਾਮ ਵੀ ਲਿਖਦੇ ਹੋ। ਦੀਪਤੀ ਨੇ ਇਸ ਦਾ ਰਾਜ਼ ਵੀ ਦੱਸਿਆ।
आप ये टैटू लगा के घूमती रहती हैं तो हनुमान जी तुम्हें क्या मदद करते हैं?
सर, वो भी मतलब उन पे ज़्यादा अपने से खुद से ज़्यादा उन पे बिलीफ रहता है।
और आप तो अपने इंस्टाग्राम अकाउंट पर भी जय श्री राम लिखती हो।
जी, उस पे भी लिखा हुआ है, हाँ जी।
<laughs> हैं?
जी।
ਇਸ ਮੁਲਾਕਾਤ ਦੇ ਦੌਰਾਨ ਟੀਮ ਦੇ ਕੋਚ ਅਮੋਲ ਮਜੂਮਦਾਰ ਦੇ ਨਾਲ 16 ਪਲੇਅਰਸ ਤੇ ਸਟਾਫ ਮੌਜੂਦ ਰਿਹਾ। ਤੇ ਖਬਰ ਯਮੁਨਾ ਨਗਰ ਤੋਂ, ਜਿੱਥੇ ਇੱਕ ਰੋਡਵੇਜ ਨੇ ਕਾਲਜ ਜਾਣ ਲਈ ਖੜੇ ਕਈ ਵਿਦਿਆਰਥੀਆਂ ਨੂੰ ਕੁਚਲ ਦਿੱਤਾ, ਜਿਸ ਕਰਕੇ ਬੱਸ ਅੱਡੇ ਤੇ ਹਾਹਾਕਾਰ ਮਚ ਗਈ। ਪ੍ਰਤਾਪਨਗਰ ਬੱਸ ਸਟੈਂਡ ਤੇ ਵਿਦਿਆਰਥੀ ਬੱਸ ਦਾ ਇੰਤਜ਼ਾਰ ਕਰ ਰਹੇ ਸੀ ਕਿ ਬੇਕਾਬੂ ਹੋਈ ਬੱਸ ਸਿੱਧੀ ਇਹਨਾਂ ਦੇ ਉੱਪਰ ਚੜ੍ਹ ਗਈ। ਹਾਦਸੇ 'ਚ ਇੱਕ ਦੀ ਮੌਕੇ ਤੇ ਮੌਤ ਹੋ ਗਈ, ਉੱਥੇ ਹੀ ਕਈ ਵਿਦਿਆਰਥੀਆਂ ਦੀਆਂ ਲੱਤਾਂ ਟੁੱਟ ਗਈਆਂ। ਵਿਦਿਆਰਥੀਆਂ ਨੇ ਡਰਾਈਵਰ ਦੇ ਨਸ਼ੇ 'ਚ ਹੋਣ ਦੇ ਇਲਜ਼ਾਮ ਲਾਏ।
ਆਪ ਨੂੰ ਪਤਾ ਸਭ ਨੂੰ, रिपोर्टर की यह बात है जी। तब ते 7:20 का कांड हो रहा है जी, वो 7:20 का अब तक कोई वो नहीं आई ना पुलिस की उसते आई कि भाई उसਨੂੰ ड्राइवर ਨੂੰ क्या ਹੋਇਆ।
ਹਾਦਸੇ ਤੋਂ ਬਾਅਦ ਕਾਲਜ ਵਿਦਿਆਰਥੀਆਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਤੇ ਡਰਾਈਵਰ ਖਿਲਾਫ ਕਾਰਵਾਈ ਦੇ ਨਾਲ-ਨਾਲ ਬੱਸਾਂ ਵਧਾਉਣ ਦੀ ਵੀ ਮੰਗ ਕੀਤੀ।
जिनके मतलब चोट लगी है उनको क्लेम मिलना चाहिए, बस हमारी ये आश्वासन है, हमें ये मिलना चाहिए बस।
ਫਿਲਹਾਲ ਜ਼ਖਮੀ ਤਾਂ ਜ਼ੇਰੇ ਇਲਾਜ ਨੇ, ਪਰ ਜਦੋਂ ਡਰਾਈਵਰ ਤੇ ਪ੍ਰਸ਼ਾਸਨ ਦੀ ਲਾਪਰਵਾਹੀ ਵਿਦਿਆਰਥੀਆਂ ਦੀ ਜਾਨ ਤੇ ਭਾਰੀ ਪੈ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਕ੍ਰਿਕਟਰ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਤੇ ਈਡੀ ਨੇ ਵੱਡੀ ਕਾਰਵਾਈ ਕੀਤੀ ਹੈ। ਈਡੀ ਨੇ 11 ਕਰੋੜ 14 ਲੱਖ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਹੈ। ਦਰਅਸਲ ਮਾਮਲਾ ਆਨਲਾਈਨ ਸੱਟੇਬਾਜ਼ੀ ਨਾਲ ਜੁੜਿਆ ਹੋਇਆ ਹੈ। ਇਸ ਮਾਮਲੇ ਦੇ ਵਿੱਚ ਈਡੀ ਨੇ ਇਹਨਾਂ ਦੋਨਾਂ ਕ੍ਰਿਕਟਰਸ ਤੇ ਐਕਸ਼ਨ ਲਿਆ। ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਦੀ ਸੰਪਤੀ ਅਸਥਾਈ ਰੂਪ ਦੇ ਵਿੱਚ ਅਟੈਚ ਕੀਤੀ ਗਈ ਹੈ। ਗੈਰ ਕਾਨੂੰਨੀ ਸੱਟੇਬਾਜ਼ੀ ਪਲੇਟਫਾਰਮ 1xBet ਦਾ ਪ੍ਰਚਾਰ ਕਰਨ ਦੇ ਇਲਜ਼ਾਮ ਲੱਗੇ ਨੇ। ਤੇ ਫਰਕ ਤਾਂ ਪੈਂਦਾ ਹੈ। ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।